ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Rajwinder vlog ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਚਲੋ ਜੀ, ਟਾਈਮ 3:45 ਹੋ ਗਏ, ਇੰਨੀ ਜ਼ਿਆਦਾ ਤੇਜ਼ ਧੁੱਪ, ਤਿੱਖੀ ਗਰਮੀ ਹੋਈ ਪਈ ਹੈ। ਮੱਝਾਂ ਨੂੰ ਖੋਲ੍ਹ ਕੇ ਲਿਆ ਕੇ ਇੱਕ ਵਾਰ ਉਰੇ ਪਾਣੀ ਨਾਲ ਛਿੜਕਦੇ ਹਾਂ, ਠੰਡੀਆਂ ਹੋ ਜਾਣਗੀਆਂ, ਲੋ ਬਾਹਲੀ ਪੈਂਦੀ ਹੈ। ਤੇ ਹੁਣ ਆਪਾਂ ਪਾਉਂਦੇ ਹਾਂ ਜੀ ਸੰਨੀ। ਸਰਦਾਰ ਜੀ ਤਾਂ ਅੱਜ ਸੰਨੀ ਵੀ ਨਹੀਂ ਪਾ ਕੇ ਗਏ, ਹੋਰ ਹੀ ਨਹੀਂ ਕੰਮ ਲੋਟ ਆਉਂਦੇ। ਤੇ ਉਸ ਤੋਂ ਬਾਅਦ ਅਸੀਂ ਨਵਾਉਣਾ ਜੀ ਸੈਫੀ। ਅੱਜ ਸੈਫੀ ਦੀ ਨਹਾਈ ਧੋਈ ਤਕੜੀ ਹੋਣੀ ਹੈ। ਹੈਂ ਸੈਫੀ, ਤੇਰੀ ਨਹਾਈ ਧੋਈ ਤਕੜੀ ਕਰਾਂਗੇ ਅੱਜ। ਪਿੰਦਰ ਆ ਜਾ ਬਾਈ, ਉਹਨਾਂ ਨੂੰ ਵੀ ਲੋ ਖਾਂਦੀ ਹੂੰ। ਆ ਜਾ ਭੱਜਿਆ, ਖੜਾ ਹੋ। ਤੂੜੀ ਪਵਾ ਮੇਰੇ ਨਾਲ, ਅੱਜ ਤੇਰੇ ਡੈਡੀ ਨੇ ਤੂੜੀ ਵੀ ਨਹੀਂ ਪਾਈ ਆ। ਭਾਂਡੇ ਲਿਆ ਜਾ ਕੇ ਬਾਹਰੇ ਨਾਲ। ਸੈਫੀ ਕਿੱਧਰ ਜਾਣਾ? ਆ ਗਏ, ਆ ਗਏ ਕਰੀ ਜਾਂਦੇ ਨੇ, ਗੱਲ ਹੀ ਨਹੀਂ ਸੁਣਦੇ ਜਵਾਕ। ਹਾਏ। ਗਰਮੀ ਚ ਬੜੇਵੇਂ ਦੀ ਫੜ ਲਿਆ ਤੂੰ। ਹੋਰ। ਚਲੋ ਜੀ, ਆਪਾਂ ਨੇ ਖਾਲ ਪਾਣੀ ਲਾ ਕੇ, ਮੈਂ ਇਹ ਤਾਂ ਹੁਣ ਸਾਡੇ ਕੱਖ ਨਹੀਂ ਹੈਗੇ, ਖਾਸੀ ਸੰਨੀ ਪਾ ਦਿੰਦੇ, ਅੱਧੀ ਪੰਡ ਵਾਂਗੂ ਕੇਰਾਂ 'ਚ ਹੀ ਪਾ ਦਿੰਦੇ ਹਾਂ, ਫਿਰ ਬਿੰਦੇ ਬਿੰਦੇ ਨਹੀਂ ਲਿਬੜਨਾ ਪੈਂਦਾ। ਤੇ ਹੁਣ ਇਹ ਦੋ ਤਿੰਨ ਵਾਰ ਚੰਗੀ ਤਰ੍ਹਾਂ ਵਾਢ ਦੇ ਕੇ ਸੰਨੀ ਰਲਾਉਣੀ ਪਊਗੀ, ਕਿਉਂ ਫਿਰ ਮਾੜੀ ਜਿਹੀ ਸੰਨੀ ਹੈ। ਹੁਣ ਜੇ ਤਾਂ ਹਰਾ ਹੋਵੇ ਵਿੱਚ ਰਲ ਕੇ, ਫਿਰ ਤਾਂ ਮਾੜੀ ਮੋਟੀ ਸੁੱਕੀ ਗਿੱਲੀ ਜਿਹੀ ਵੀ ਖਾ ਲੈਂਦੀਆਂ ਨੇ ਵਧੀਆ ਚੰਗੀ ਤਰ੍ਹਾਂ। ਪਰ ਸਰਦਾਰ ਜੀ ਵਰਗੀ ਸੰਨੀ ਤਾਂ ਮੈਥੋਂ ਫੇਰ ਵੀ ਨਹੀਂ ਰਲਦੀ, ਉਹ ਤਾਂ ਬਹੁਤ ਪ੍ਰੀਤੀਆਂ ਲਾ ਲਾ ਕੇ ਅੱਧਾ ਪੌਣਾ ਘੰਟਾ ਲਾਉਂਦੇ ਨੇ। ਤੇ ਚਲ ਫੇਰ ਵੀ ਮੈਂ ਕੋਸ਼ਿਸ਼ ਕਰਦੀ ਹੁੰਦੀ ਹਾਂ ਦੋ ਤਿੰਨ ਵਾਰ ਸਾਰੀ ਸੰਨੀ ਵੱਢ ਕੇ ਚੰਗੀ ਤਰ੍ਹਾਂ ਪੂਰਾ, ਫਿਰ ਇਹਦੇ ਤੋਂ ਪੱਟ ਰਲਾਵਾਂਗੇ। ਵੈਸੇ ਸਾਡੇ ਮੈਸਾਂ ਜਦੋਂ ਵਧੀਆ ਸੰਨੀ ਹੁੰਦੀ ਹੈ, ਫਿਰ ਤਾਂ ਅੱਧੇ ਘੰਟੇ 'ਚ ਹੀ ਖਾ ਕੇ ਰੱਜ ਕੇ ਬਹਿ ਜਾਂਦੀਆਂ ਨੇ। ਤੇ ਹੌਲੀ ਹੌਲੀ ਬਸ ਹੁਣ ਪਿੰਦਰ ਬੰਨ੍ਹ ਦੂਗਾ, ਮੇਰੀ ਇਕੱਲੀ ਸੰਨੀ ਪਾਉਣ ਦੀ ਡਿਊਟੀ ਹੈ, ਲਿਆਊ ਇਹੀ ਆਪੇ ਖੋਲ੍ਹ ਕੇ। ਮੈਨੇ ਸਰਦਾਰ ਜੀ ਦੇ ਬੂਟ ਧੋਣ ਵਾਲੇ ਨੇ, ਕਈ ਦਿਨ ਹੋ ਗਏ ਸੀਜ਼ਨ 'ਚ ਪਾਉਂਦੇ ਨੂੰ, ਬਾਹਲੇ ਹੋ ਗਏ, ਕੰਡ ਪਈ ਪਈ ਉਹਨਾਂ 'ਚ। ਤੇ ਉਦੋਂ ਬਾਅਦ ਆਪਾਂ ਸੈਫੀ ਨਵਾਉਣਾ, ਫਿਰ ਸੂਟਾਂ ਦੀ ਵੀਡੀਓ ਵੀ ਬਣਾਉਣ ਵਾਲੀ ਅੱਜ। ਕੱਲ੍ਹ ਅਪਲੋਡ ਹੋ ਗਈ ਸੀ, ਅੱਜ ਤਾਂ ਹੋਈ ਵੀ ਨਹੀਂ। ਪਤਾ ਨਹੀਂ ਅੱਜ ਪੁਰਾ ਚੱਲਦਾ ਤੀ, ਮੈਨੂੰ ਤਾਂ ਲੱਤਾਂ ਹੀ ਬਾਹਲੀਆਂ ਦੁਖਦੀਆਂ ਨੇ ਪੁਰੇ 'ਚ, ਬਹੁਤ ਬੁਰਾ ਹਾਲ ਹੋ ਜਾਂਦਾ, ਉੱਠੇ ਹੀ ਨਹੀਂ ਜਾਂਦਾ।
ਦੋ ਤਿੰਨ ਦਿਨ ਪਹਿਲਾਂ ਮੈਨੂੰ ਪਤਾ ਜਿਹਾ ਨਹੀਂ ਲੱਗਿਆ, ਫਿਰ ਮੈਨੂੰ ਦੱਸਿਆ, ਕਹਿੰਦੇ ਵੀ ਪੁਰਾ ਚੱਲਦਾ ਤਾਂ ਕਰਕੇ ਹੱਡ ਹੱਡ ਦੁਖਦਾ ਨਾ, ਬਾਹਲੀਆਂ ਲੱਤਾਂ ਦੁਖਦੀਆਂ ਨੇ। ਗੋਲੀ ਗੋਲੀ ਲੈ ਕੇ ਨਾ ਫਿਰ ਸੈੱਟ ਆਉਂਦਾ ਹਿਸਾਬ 'ਚ ਕੰਮ, ਨਹੀਂ ਤਾਂ ਉੱਠਿਆ ਹੀ ਨਹੀਂ ਜਾਂਦਾ, ਸਰੀਰ ਹੀ ਜੁੜ ਜਾਂਦਾ ਸਾਰਾ। ਉੱਥੋਂ ਉੱਠ ਕੇ ਉੱਥੇ ਪੈ ਜਾਂਦੀ ਹਾਂ, ਉੱਥੋਂ ਉੱਠ ਕੇ ਉੱਥੇ ਪੈ ਜਾਂਦੀ ਹਾਂ। ਹੁਣ ਮੌਸਮ ਜਿਹਾ ਥੋੜ੍ਹਾ ਜਿਹਾ ਬਦਲਿਆ ਪਿਆ, ਮੈਨੂੰ ਲੱਗਦਾ ਰੱਬ ਹਨੇਰੀ ਨੂਰੀ ਜਿਹੀ ਮੀਂਹ ਜਿਹਾ ਫੇਰ ਲਿਆਊਗਾ ਇੱਕ ਦੋ ਦਿਨਾਂ ਤੱਕ। ਪੁਰਾ ਚਲਾ ਤਾ ਛੇਤੀ ਪਾ ਦੇ, ਜਿੰਨੇ ਦਿਨ ਪੁਰਾ ਚੱਲੀ ਜਾਊਗਾ ਉਨੇ ਦਿਨ ਅਸੀਂ ਔਖੇ ਹੋਈ ਜਾਵਾਂਗੇ, ਹੱਡ ਗੋਡੇ ਦੁਖੀ ਜਾਂਦੇ ਨੇ। ਚਲੋ ਜੀ, ਮੱਝਾਂ ਪਿੰਦਰ ਨੇ ਬੰਨ੍ਹਤੀਆਂ, ਸੰਨੀ ਮੈਂ ਪਾਤੀ, ਗਰਮੀ ਬਹੁਤ ਸੀ। ਹੁਣ ਅੱਜ ਸੈਫੀ ਦੀ ਵਾਰੀ ਆ ਗਈ ਨਵ੍ਹਾਉਣ ਦੀ। ਮੈਨੂੰ ਨਾ 5-6 ਦਿਨ ਹੋ ਗਏ ਤੇ ਘੋਲ ਕਰ ਰੱਖੀ ਤੀ, ਬਾਜ਼ਾਰ ਤਾਂ ਰੋਜ਼ ਜਾਂਦੇ ਤੇ, ਪਰ ਸੈਫੀ ਦਾ ਸ਼ੈਂਪੂ ਤੇ ਪਾਊਡਰ ਨਹੀਂ ਖਤਮ ਹੋਇਆ ਪਿਆ ਤੇ ਸਾਡੇ। ਸ਼ੈਂਪੂ ਤਾਂ ਖਤਮ ਹੀ ਹੋ ਗਿਆ, ਪਾਊਡਰ ਮਿਸਤਰੀਆਂ ਨੇ ਪਤਾ ਨਹੀਂ ਕਿੱਧਰ ਸਿੱਟ ਸੁੱਟ ਤਾ, ਜਦੋਂ ਮਿਸਤਰੀ ਲੱਗੇ ਨੇ ਲੱਭਿਆ ਨਹੀਂ ਸਾਨੂੰ। ਇਹ ਨਾ ਸ਼ੈਂਪੂ ਤਾਂ ਜੀ ਉਹ ਆ ਵੀ ਨਾਲੇ ਤਾਂ ਇਹਨੂੰ ਨਹਾਉਣ ਦੇ ਕੰਮ ਆਉਂਦਾ, ਨਾਲੇ ਇਹਦੇ ਨਾਲ ਜੇ ਖਾਰਸ਼ ਖੂਰਸ਼ ਹੁੰਦੀ ਆ ਉਹ ਠੀਕ ਹੋ ਜਾਂਦੀ ਆ, ਖੁਰਕ ਵਗੈਰਾ। ਕਾਫੀ ਟਾਈਮ ਹੋ ਗਿਆ ਹੁਣ। ਹੁਣ ਗਰਮੀ ਆ ਗਈ ਜੀ ਥੋੜ੍ਹਾ ਜਿਹਾ ਹੈ ਨਾ, ਵੀ ਇਹਨਾਂ ਨੂੰ ਵੀ ਵਿਚਾਰਿਆਂ ਨੂੰ ਗਰਮੀ ਲੱਗਦੀ ਹੈ, ਥੋੜ੍ਹਾ ਜਿਹਾ ਧਿਆਨ ਰੱਖਣਾ ਪੈਣਾ ਇਹਦਾ। ਇਹ ਪਾਊਡਰ ਹੈਗਾ ਜੀ ਇਹਦਾ, ਦੇਖੋ ਅਸੀਂ ਸ਼ੈਂਪੂ ਇਹਦਾ ਇਹ ਵਰਤਦੇ ਹਾਂ। ਲਓ ਜੀ, ਪਹਿਲਾਂ ਵੀ ਅਸੀਂ ਇਹੀ ਲਿਆਂਦਾ ਸੀ, ਹੁਣ ਵੀ ਇਹੀ। ਇਹ 250 ਰੁਪਏ ਦਾ ਪੈਂਦਾ ਜੀ। ਤੇ ਇਸ ਤੋਂ ਬਾਅਦ ਇਹਦਾ ਪਾਊਡਰ ਹੈ। ਇਹ ਜੇ ਕੋਈ ਪਿੱਸੂ ਵਗੈਰਾ ਹੁੰਦਾ ਜਾਂ ਚਿਚੜੀ, ਇਹਦੇ ਨਾਲ ਉਹ ਮਰ ਜਾਂਦੀ ਹੈ। ਹੁਣ ਇਹਨੂੰ ਅੱਧਾ ਕੁ ਘੰਟਾ ਪਹਿਲਾਂ ਲਾ ਦਾਂਗੇ ਅਸੀਂ ਉਹਦੇ ਨੋਟੈਕਸ। ਦੇਖੋ, ਇਸ ਤਰ੍ਹਾਂ ਦਾ ਆਪਾਂ ਇਹ ਵੀ 250 ਦਾ ਪੈਂਦਾ ਜੀ। 500 ਦਾ ਸੈਫੀ ਦਾ ਸਮਾਨ ਆਇਆ ਸੀ, 500 ਦਾ ਆਪਦਾ ਸ਼ੈਂਪੂ ਨਹੀਂ ਲਿਆਂਦਾ। ਹੁਣ ਸੈਫੀ ਦੇ ਪਹਿਲਾਂ ਮੈਂ ਪਿੰਦਰ ਨੇ ਨਹਾਉਣਾ, ਮੈਂ ਤਾਂ ਨਹਾਤੀ ਹੋਈ ਹਾਂ, ਉਹ ਤੋਂ ਪਾਊਡਰ ਥੋੜ੍ਹਾ ਜਿਹਾ ਉੱਡਦਾ, ਕਈ ਵਾਰ ਉੱਪਰ ਵੀ ਪੈ ਜਾਂਦਾ। ਸੈਫੀ ਦੇ ਪਿੰਦਰ ਤੋਂ ਲਵਾਉਂਗੀ ਤੇ ਪਾਊਡਰ ਤੇ ਸ਼ੈਂਪੂ ਨਾਲ ਫਿਰ ਨਵਾ ਮੈਂ ਲੂੰ ਉਹਨੂੰ ਆਰਾਮ ਨਾਲ ਬਾਅਦ ਦੇ ਵਿੱਚੋਂ। ਤੇ ਇੱਕ ਨਾ ਮੇਰਾ ਜਿਹੜਾ ਮੈਂ ਤੁਹਾਨੂੰ ਦੱਸਿਆ ਸੀ ਵੀਡੀਓ ਦੇ ਵਿੱਚ, ਕੰਡ ਪੈ ਪੈ ਕੇ ਮੂੰਹ ਵੱਢਿਆ ਗਿਆ ਹੈ ਨਾ, ਬਹੁਤ ਜ਼ਿਆਦਾ ਐਂ ਲੱਗਦਾ ਜਿਵੇਂ ਫਟਿਆ ਪਿਆ ਹੁੰਦਾ। ਮੈਂ ਕੱਲ੍ਹ ਹੀ ਇਹ ਲੈ ਕੇ ਆਈ ਸੀ ਦਵਾਈ ਉਹਨਾਂ ਕੋਲੋਂ, ਸੁਨਾਮੋ ਦਿੰਦੇ ਨੇ, ਵਧੀਆ ਦਵਾਈ ਦਿੰਦੇ ਨੇ ਉਹ। ਮੈਂ ਉਹਨਾਂ ਕੋਲ ਗਈ, ਉਹਨਾਂ ਨੇ ਮੈਨੂੰ ਇੱਕ ਇਹ ਨਿੰਮ ਵਾਲੀ ਸਾਬਣ ਦਿੱਤੀ। ਇੱਕ ਵਾਰ ਇਹ ਪਹਿਲਾਂ ਵੀ ਦਿੱਤੀ ਸੀਗੀ। ਦੇਖੋ, ਬਹੁਤ ਵਧੀਆ ਚੀਜ਼ ਹੈ ਇਹ। ਇਹਦੇ ਨਾਲ ਨਾ ਪਤਾ ਨਹੀਂ ਕਿਉਂ ਜੇ ਇੱਕ ਵਾਰ ਲਾ ਲੈਂਦੇ ਨਾ, ਇਹ ਮੂੰਹ ਫੇਸ ਵੀ ਰੰਗ ਵੀ ਆਪਣਾ ਗੋਰਾ ਹੁੰਦਾ, ਵਧੀਆ ਗਲੋ ਆਉਂਦੀ ਹੈ। ਮੈਨੂੰ ਕੱਲ੍ਹ ਲਾਉਣ ਸਾਰ ਹੀ ਪਤਾ ਲੱਗ ਗਿਆ। ਮੈਂ ਦੋ ਵਾਰ ਰਾਤ ਪੈਣ ਲੱਗੀ ਨੇ ਲਾਈ, ਇੱਕ ਵਾਰ ਸਵੇਰੇ ਲਾਈ ਹੈ ਜੀ, ਵਧੀਆ ਮੂੰਹ ਸਾਰਾ ਸਾਫ਼ ਹੋ ਗਿਆ। ਜਿਹੜੀਆਂ ਇੰਨੀਆਂ ਫਿੰਸੀਆਂ ਤੀ, ਖੁਰਕ ਹੁੰਦੀ ਤੀ, ਮੱਚਦਾ ਤੀ, ਬਿਲਕੁਲ ਜਮਾਂ ਠੀਕ ਹੈ, ਓਕੇ ਹੈ। ਹੁਣ ਮੈਨੂੰ ਤਾਂ ਐਂ ਜੀ ਕਰਦਾ ਵੀ ਮੈਂ ਵਰਤ ਹੀ ਇਹੀ ਲਿਆ ਕਰਾਂ ਸਾਬਣ। ਲਾ ਕੇ ਜਦੋਂ ਆਪਾਂ ਮੂੰਹ 'ਤੇ ਸਾਬਣ ਲਾ ਕੇ ਹਟਦੇ ਹਾਂ, ਉਦੋਂ ਘੰਟਾ ਡੇਢ ਘੰਟਾ ਬਾਅਦ ਤੱਕ ਨਾ ਆਪਣੇ ਇੰਨੀ ਸੋਹਣੇ ਮੂੰਹ 'ਤੇ ਗਲੋ ਆਉਂਦੀ ਹੈ, ਚਿੱਟਾ ਚਿੱਟਾ ਰੰਗ ਦਿਖਣ ਲੱਗ ਜਾਂਦਾ ਆਪਦੇ ਆਪ ਨੂੰ। ਮੈਨੂੰ ਤੜਕੇ ਵੀ ਐਂ ਲੱਗਿਆ, ਪਹਿਲਾਂ ਵੀ ਮੈਂ ਵਰਤਦੀ ਹੁੰਦੀ ਸੀ, ਇੱਕ ਵਾਰੀ ਵਰਤੀ ਆ, ਉਦੋਂ ਵੀ ਮੇਰੇ ਕੋਈ ਸਕਿਨ ਤੇ ਪ੍ਰੋਬਲਮ ਸੀ, ਜ਼ਿਆਦਾ ਫੁੰਸੀਆਂ ਜਿਹੀਆਂ ਤੇ ਉਦੋਂ ਲਿਆਂਦੀ ਸੀ। ਹੁਣ ਤਾਂ ਇਹ ਕੰਡ ਜਿਹੀ ਪੈ ਪੈ ਕੇ ਮੂੰਹ ਮੱਚਿਆ ਪਾਟਿਆ ਪਿਆ ਸੀ, ਤਾਂ ਕਰਕੇ। ਤੇ ਚਲੋ ਜੀ, ਹੁਣ ਆਪਾਂ ਸੈਫੀ ਦੇ ਪਾ ਲਈਏ ਸੰਗਲੀ, ਪਿੰਦਰ ਤੋਂ ਲਵਾਉਣੀ ਉਹਦੇ ਪਾਊਡਰ ਮੈਂ। ਉੱਧਰ ਬਿਠਾ ਕੇ ਲਵਾਵਾਂਗੇ, ਪੱਖੇ ਥੱਲੇ ਤਾਂ ਉਹ ਉੱਡ ਜਾਂਦਾ।
ਅੱਜ ਫਸ ਗਿਆ ਸ਼ਿਕਾਰ ਸੈਫੀ। ਸੈਫੀ ਬਾਹਰ ਨਿਕਲ। ਬੋਲ ਲਾ ਲਿਆ ਮਿਲਾਉਂਗਾ। ਇੱਥੇ ਕਾ ਬਾਲਾਂ ਦੇ ਪਾ ਪਹਿਲਾਂ ਹੌਲੀ ਲਾਈ। ਨਿਕਲ ਲਿਆ।
ਉਹ ਇੰਨਾ ਤਾਂ ਇੱਕ ਥਾਂ ਵੀ ਨਹੀਂ ਪਾਉਂਦੇ ਹੁੰਦੇ।
ਚੱਜ ਨਾਲ ਪਾ ਦੇ ਆ ਉਰੇ ਜੀ ਖਾਸੇ ਨੇ ਉਹਦੇ ਇੰਨੇ ਕੁ ਨਾਲ ਇਹਨੂੰ ਕੀ ਹੁੰਦਾ।
ਉਹ ਐ ਨਹੀਂ, ਫਿਰ ਉਹ ਹੱਥ ਨਾਲ ਰਗੜ ਆਪ ਬਣਦੇ ਹੁਣ ਤੈਨੂੰ।
ਲੈ ਫੜ ਕਰ ਇੱਧਰ, ਇਹ ਕਿਹੜਾ ਇੱਕ ਪਾਸੇ ਹੋ ਜੂਗਾ।
ਕਹਿਣਾ ਕਿ ਰੱਖ ਲੈ ਦੇਖਿਆ।
ਮੇਰੇ ਹੱਥ 'ਚ ਕੱਢ ਕਰਦਾ ਤਾਂ ਪਾ। ਇੱਕ ਘੰਟਾ ਰੱਖਣਾ ਹੈ, ਅੱਧੇ ਘੰਟੇ ਨੂੰ ਕੱਢ ਦਾਂਗੇ ਇਹਨੂੰ। ਦੋ ਤਿੰਨ ਦੋ ਦਿਨ ਛੱਡ ਕੇ ਰੋਜ਼ ਹਫਤਾ ਦੋ ਹਫਤੇ 'ਚ ਦੋ ਤਿੰਨ ਵਾਰ ਲਾਓ। ਸੈਫੀ ਬਾਹਰ ਇੱਥੇ ਤੂੰ ਬਹਿ ਜਾ, ਇੱਧਰ ਬਹਿ ਜਾ, ਇੱਥੇ ਇੱਥੇ ਤਾਂ ਬਹਿ ਜਾ।
ਵਧੀਆ ਕੰਮ ਕਰ ਇਹ ਤਾਂ।
ਇਹ ਤਾਂ ਇੱਧਰ ਬਾਅਦ ਦੇ ਕੰਨਾਂ ਕੁੰਨਾਂ ਦੇ ਬਾਹਰ ਹੁਣ ਕੱਪੜੇ ਲਾ ਦਾਂਗੇ ਸੀ ਕੱਢ ਕੇ ਕੋਈ। ਖੜ ਜਾ ਮਾੜਾ ਜਿਹਾ, ਮੈਂ ਸੈਫੀ ਨਾਲ ਪੰਗਾ ਲੈ ਲਿਆ।
ਮੈਂ ਸਨਮ ਹੋ ਗਿਆ।
ਉਦੋਂ ਧਰਦੀ ਧਰਦੀ ਫੇਰ ਭੁੱਲ ਗਈ।
ਮੈਂ ਭੁੱਲ ਗਈ ਹਾਂ।
ਹੁਣ ਪਾਣੀ ਨਹੀਂ ਕੱਢਦਾ ਇਹ। ਰਾਤ ਨੂੰ ਏਸੀ ਨਹੀਂ ਲਾਉਂਦੇ ਬਾਜੇ ਹੈ, ਰਾਤ ਨੂੰ ਏਸੀ ਨਹੀਂ ਲਾਉਂਦੇ, ਦਿਨੇ ਏਸੀ ਲਾ ਕੇ ਬਹਿ ਗਈ।
ਕੌਣ ਪੀਤੀ ਸਾਡੇ ਤਾਂ ਇਹ ਸਰਵਿਸ ਨਹੀਂ ਕਰਾਈ।
ਉਹ ਸਾਡੀ ਕੁੜੀ ਸਾਰਾ ਦਿਨ ਨਹੀਂ ਕੱਢਦਾ, ਅਸੀਂ ਕਿਹੜਾ
2 ਸਾਲ ਹੋ ਗਏ ਸੀ ਤਾਂ ਮੈਂ ਆਪਣਾ ਕੰਮ ਕਰ ਸਾਡੇ ਟਿਊਸ਼ਨ ਤੇ ਅਸੀਂ ਪੜਾਕਾ ਪੈ ਗਿਆ ਸੀ ਜਿਹੜੇ। ਉਹ ਰੋਜ਼ ਕੰਮ ਫੋਨ ਨੰਬਰ ਦੇ ਪਤਾ ਨਹੀਂ ਰਹਿੰਦੀ ਸੀ।
ਅਸੀਂ ਕਰਾਈ ਤਾਂ ਹੈਗੀ, ਉਦੋਂ ਕਰਾ ਕੇ ਤਾਂ ਉਹ ਕਰਿਆ ਤੀ, ਉਦੋਂ ਖਰਾਬ ਜੇ ਹੋ ਗਿਆ ਸੀ। ਇੰਨਾ ਗੰਦਾ ਹੋਇਆ ਵਾ, ਪੀਲਕ ਚੜੀ ਪਈ ਆ ਸੜੇ ਹੋਏ ਦੇ। ਬਹਿ ਜਾ।
ਇੱਧਰ ਕਰ, ਪਾਸਾ, ਐ ਪਾਸਾ ਕਰ। ਖੜ ਜਾ ਸੈਫੀ। ਜੇ ਹੁਣ ਲਿਬੜ ਗਿਆ, ਤੇਰੇ ਪੈਂਦੀਆਂ ਦੇਖੀਂ ਤੇਰੇ। ਇੱਧਰ ਨੂੰ ਕਰ। ਕਿੰਨੀ ਰੇਗ ਨਿਕਲਦੀ ਹੈ। ਨਹੀਂ, ਹਜੇ ਨਹੀਂ ਚੜ੍ਹਨਾ, ਹਜੇ ਨਹੀਂ ਚੜ੍ਹਨਾ। ਕਿਵੇਂ ਗੁੱਲੀ ਡੰਡਾ ਪਾਈ ਫਿਰਦਾ। ਖੜ ਜਾ। ਇੱਧਰ ਨੂੰ ਹੋ ਜਾਏਗਾ, ਉੱਧਰ ਧਿਆਨ ਕਰਾਈ ਜਾਣਾ। ਚੱਕ। ਹਜੇ ਨਹੀਂ, ਹਜੇ ਨਹੀਂ, ਹਜੇ ਨਹੀਂ, ਹਜੇ ਨਹੀਂ। ਕੁੱਤਾ। ਚਲੋ ਜੀ, ਸੈਫੀ ਨਵ੍ਹਾ ਕੇ ਬੰਨ੍ਹਤਾ, ਹੁਣੇ ਮੰਜੇ ਤੇ ਬਹਿ ਜੂਗਾ, ਇੱਥੇ ਲਿਬੜ ਜੂ, ਲਿਬੜ ਜਾਂਦਾ ਰੇਤੇ 'ਚ, ਥੱਲੇ ਨਾਲੇ ਗਰਮ ਹੈ। ਕਰੋ ਇਸ ਵਲੌਗ ਨਾਲ ਇੰਜੋਏ। ਕੱਲ੍ਹ ਨੂੰ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।